ਭਾਗ ਪੰਦਰਵਾਂ। ਕਹਾਣੀ ਹੈ ਇੱਕ ਅਨਾਥ ਕੁੜੀ ਦੀ ਪ੍ਰੇਮ ਕਹਾਣੀ। ਬੀਬੀ ਜੀ ਨੂੰ ਕਿਸ ਗੱਲ ਦੀ ਚਿੰਤਾ ਸੀ ਜੋ ਸਾਰੀ ਰਾਤ ਉਹ ਸੋਈ ਨਹੀਂ? ਪਿੰਕੀ ਦੇ ਕਹੇ ਬੋਲ, "ਲਾਡੋ ਨੂੰ ਕੱਲੀ ਨੂੰ ਘਰ ਨਾ ਭੇਜਿਓ ਬੀਬੀ ਜੀ, ਮੈਂ ਆਪੇ ਆ ਕੇ ਲੈ ਜੂੰ, ਜ਼ਮਾਨਾ ਬਹੁਤ ਖ਼ਰਾਬ ਹੈ।" ਸ਼ਾਮੋ ਬੀਬੀ ਦੇ ਕੰਨਾਂ ਵਿੱਚ ਗੂੰਜਦੇ ਰਹੇ। ਉਸ ਦੀ ਸਾਰੀ ਰਾਤ ਉਸਲਵੱਟੇ ਲੈਂਦੇ ਹੋਏ ਲੰਘ ਗਈ। ਸਵੇਰੇ ਗੁਰਦੁਆਰਿਓਂ ਭਾਈ ਜੀ ਦੇ ਬੋਲਣ ਦੀ ਆਵਾਜ਼ 'ਤੇ ਵੀ ਬੀਬੀ ਨਾ ਉੱਠੀ। ਰਾਤ ਦੀ ਉਨੀਂਦਰੀ ਹੋਣ ਕਰਕੇ ਤੜਕੇ ਉਸ ਦੀ ਅੱਖ ਲੱਗ ਗਈ। ਸ਼ੁੱਕਰਵਾਰ ਦਾ ਦਿਨ ਸੀ, ਪਰੀ ਨੇ ਵੀ ਸਕੂਲ ਜਾਣਾ ਸੀ। ਮੀਤੋ ਆਪਣੇ ਬੱਚਿਆਂ ਨੂੰ ਤਿਆਰ ਕਰ ਲਿਆਈ ਤੇ ਉਸਨੇ ਪਰੀ ਨੂੰ ਬਾਹਰ ਖੜ੍ਹੀ ਨਾ ਦੇਖ ਸ਼ਾਮੋ ਬੀਬੀ ਦਾ ਦਰਵਾਜ਼ਾ ਖਟਖਟਾਇਆ ਤਾਂ ਬੀਬੀ ਨੇ ਗੇਟ ਖੋਲ੍ਹਿਆ ਤੇ ਸਿਰ ਦਰਦ ਦੀ ਸ਼ਿਕਾਇਤ ਦੱਸੀ। ਪਰੀ ਵਿਚਾਰੀ ਤਾਂ ਬੇਫ਼ਿਕਰੀ ਨਾਲ ਸੌਂ ਰਹੀ ਸੀ, ਉਸਨੂੰ ਨਹੀਂ ਪਤਾ ਸੀ ਕਿ ਮੇਰੀ ਫ਼ਿਕਰ 'ਚ ਬੀਬੀ ਸਾਰੀ ਰਾਤ ਭਰ ਨਹੀਂ ਸੁੱਤੀ ਏ ਤੇ ਹੁਣ ਸਿਰ ਫੜ ਕੇ ਬੈਠੀ ਹੈ। ਗੱਲਾਂ ਕਰਦਿਆਂ ਸਕੂਲ ਬੱਸ ਆ ਜਾਂਦੀ ਹੈ ਤੇ ਮੀਤੋ ਮੀਤੋ ਨੇ ਬਿਠਾ ਕੇ ਬੀਬੀ ਨੂੰ ਦਵਾਈ ਲੈਣ ਦਾ ਆਖਦੀ ਆਪਣੇ ਘਰ ਜਾਣ ਲੱਗਦੀ ਹੈ। "ਬੀਬੀ ਜੀ, ਤੁਸੀਂ ਮੂੰਹ ਹੱਥ ਧੋ ਲਵੋ, ਮੈਂ ਬਣਾ ਲਿਆਂਦੀ ਹਾਂ ਚਾਹ।" ਮੀਤੋ ਬੀਬੀ ਦਾ ਬਹੁਤ ਤਿਉਂ ਕਰਦੀ ਸੀ। "ਨਹੀਂ ਨਹੀਂ ਧੀਏ, ਜਿਉਂਦੀ ਵਸਦੀ ਰਹਿ, ਮੈਂ ਬਣਾ ਲੈਨੀ ਆਂ ਆਪੇ, ਬਟਨ ਹੀ ਤਾਂ ਦੱਬਣਾ ਗੈਸ ਦਾ, ਹੁਣ ਕਿਹੜਾ ਚੁੱਲ੍ਹੇ ਫੂਕਾਂ ਮਾਰਨੀਆਂ, ਆ ਜਾ ਤੂੰ ਵੀ ਪੀਂਦੀ ਜਾਈਂ।" ਬੀਬੀ ਨੇ ਕਿਹਾ। "ਨਾ ਬੀਬੀ ਜੀ, ਤੁਸੀਂ ਪੀਓ, ਅੱਜ ਲਾਡੋ ਦੇ ਪਾਪਾ ਨੇ ਜਾਣਾ ਕਿਤੇ ਕੰਮ ਰਿਸ਼ਤੇਦਾਰੀ 'ਚ, ਮੈਂ ਸਾਗ ਬਣਾਇਆ ਹੋਇਆ, ਇਹਨਾਂ ਨੂੰ ਤੋਰ ਕੇ ਫਿਰ ਤੁਹਾਡੇ ਕੋਲ ਆ ਜਾਂਗੀ, ਨਾਲੇ ਮੱਕੀ ਦੀ ਰੋਟੀ ਵੀ ਬਣਾ ਲਿਆਵਾਂਗੀ, ਤੁਸੀਂ ਆਰਾਮ ਕਰਿਓ।" ਮੀਤੋ ਆਪਣੇ ਘਰ ਵੱਲ ਚੱਲ ਪਈ। ਬੀਬੀ ਨੇ ਮੂੰਹ ਹੱਥ ਧੋਤਾ ਤੇ ਪਰੀ ਲਈ ਦੁੱਧ ਗਰਮ ਕੀਤਾ, ਫਿਰ ਆਪਣੇ ਲਈ ਚਾਹ ਧਰ ਲਈ ਤੇ ਦੋਵੇਂ ਕੱਪ ਲੈ ਕੇ ਅੰਦਰ ਆ ਕੇ ਪਰੀ ਨੂੰ ਉਠਾਇਆ ਤੇ ਸਕੂਲ ਬੱਸ ਦੇ ਲੰਘ ਜਾਣ ਬਾਰੇ ਦੱਸਿਆ। "ਓ ਹੋ ਬੀਬੀ, ਮੈਂ ਤਾਂ ਜਾਣਾ ਸੀ ਸਕੂਲ, ਅੱਜ ਮੈਡਮ ਨੇ ਕਾਊਂਟਿੰਗ ਸੁਣਨੀ ਸੀ।" ਨਿੱਕੀ ਜਿਹੀ ਪਰੀ ਨੇ ਨੂੰ ਆਪਣੀ ਪੜ੍ਹਾਈ ਦੀ ਨਿੱਕੀ ਜਿਹੀ ਫ਼ਿਕਰ ਸੀ। "ਕੋਈ ਗੱਲ ਨੀ ਮੇਰੀ ਬਹੁਤੀ ਪੜ੍ਹਾਕੂਏ, ਅੱਜ ਸਿਰ ਦੁੱਖ ਦੁਖਦਾ ਸੀ, ਉੱਠਿਆ ਨਹੀਂ ਗਿਆ ਪੁੱਤ।" ਬੀਬੀ ਜੀ ਨੇ ਪੁੱਤ ਬੀਬੀ ਨੇ ਪਰੀ ਨੂੰ ਸਮਝਾਇਆ। "ਲੈ ਬੀਬੀ, ਤੇਰਾ ਹੁਣ ਫੇਰ ਸਿਰ ਦੁਖਣ ਲੱਗ ਗਿਆ, ਹੁਣ ਫੇਰ ਰੋਹਿਤ ਵੀਰਾ ਡਾਕਟਰ ਕੋਲ ਲੈ ਕੇ ਜਾਊ, ਨਾਲੇ ਤੇਰੇ ਸੂਈ ਵੀ ਲਾਊ ਡਾਕਟਰ।" ਆਪਣੀ ਸਮਝ ਅਨੁਸਾਰ ਪਰੀ ਬੋਲ ਰਹੀ ਸੀ। "ਆਹੋ, ਤੂੰ ਆ ਗਈ ਵੱਡੀ ਡਾਕਟਰਨੀ ਮੇਰੇ ਸੂਈ ਲਵਾਉਣ।" ਬੀਬੀ ਨੇ ਹੱਸ ਕੇ ਪਰੀ ਵੱਲ ਦੇਖਿਆ। "ਬੀਬੀ, ਮੈਂ ਵੀ ਵੱਡੀ ਹੋ ਕੇ ਡਾਕਟਰ ਬਣਨਾ, ਫਿਰ ਮੈਂ ਸੂਈ ਲਾ ਲਾ ਕੇ ਸਾਰਿਆਂ ਨੂੰ ਠੀਕ ਕਰਿਆ ਕਰੂੰ।" ਪਰੀ ਆਪਣੀ ਸੱਜੀ ਗੱਲ੍ਹ 'ਤੇ ਉਂਗਲ ਰੱਖ ਕੇ ਸੋਚਣ ਦੀ ਐਕਟਿੰਗ ਕਰਦੀ ਬੋਲੀ।
ਚੰਗਾ ਮੇਰੀ ਦਾਦੀ, ਪਹਿਲਾਂ ਆਹ ਦੁੱਧ ਪੀ ਲੈ, ਫੇਰ ਜਲਦੀ ਵੱਡੀ ਹੋ ਜਾਵੇਂਗੀ ਤੂੰ, ਤਾਂ ਹੀ ਡਾਕਟਰ ਬਣੇਂਗੀ, ਬੀਬੀ ਨੇ ਕਿਹਾ ਤੇ ਪਰੀ ਦੁੱਧ ਪੀਣ ਲੱਗੀ। ਬੀਬੀ ਨੇ ਟੀਵੀ ਦਾ ਸਵਿੱਚ ਔਨ ਕੀਤਾ ਤੇ ਗੁਰਬਾਣੀ ਵਾਲਾ ਚੈਨਲ ਲਗਾ ਲਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦੇਖ ਬੀਬੀ ਨੇ ਦੋਵੇਂ ਹੱਥ ਜੋੜ ਮੱਥਾ ਟੇਕਿਆ ਤੇ ਫੇਰ ਆਪਣੇ ਦੋਵਾਂ ਹੱਥ ਦੋਵੇਂ ਹੱਥ ਪਰੀ ਦੇ ਸਿਰ 'ਤੇ ਧਰ ਕੇ ਦੁਆਵਾਂ ਮੰਗ ਮੰਗੀਆਂ। ਪਰੀ ਵੀ ਬੀਬੀ ਦੀ ਨਕਲ ਕਰਦੀ ਹੋਈ ਬੀਬੀ ਦੇ ਸਿਰ 'ਤੇ ਹੱਥ ਰੱਖਦੀ ਬੋਲੀ, ਬਾਬਾ ਜੀ, ਮੇਰੀ ਬੀਬੀ ਨੂੰ ਸੁੱਖ ਰੱਖਿਓ। ਵੱਡੀ ਦਾਦੀ ਆਖਦੀ ਹੋਈ ਬੀਬੀ ਦਾ ਹਾਸਾ ਨਿਕਲ ਆਇਆ। ਥੋੜ੍ਹੀ ਦੇਰ ਬਾਅਦ ਹੀ ਮੀਤੋ ਪੰਜ ਛੇ ਮੱਕੀ ਦੀਆਂ ਰੋਟੀਆਂ ਤੇ ਛੋਟਾ ਡੋਲੂ ਸਾਗ ਨਾਲ ਭਰਿਆ ਹੋਇਆ ਤੇ ਉੱਪਰ ਮੱਖਣ ਪਾ ਕੇ ਲਿਆਈ। ਬੀਬੀ ਖੁਸ਼ ਹੋ ਕੇ ਰੋਟੀ ਖਾਣ ਲੱਗੀ। ਮੀਤੋ ਨੂੰ ਵੀ ਬੀਬੀ ਨੇ ਕਿਹਾ, ਖਾ ਲੈ ਪੁੱਤ ਤੂੰ ਵੀ, ਦੋ ਮੇਰੀਆਂ ਤੇ ਇੱਕ ਪਰੀ ਦੀ, ਤਿੰਨ ਰੋਟੀਆਂ ਬਹੁਤ ਨੇ ਸਾਨੂੰ ਤਾਂ। ਬੀਬੀ ਨੇ ਰੋਟੀਆਂ ਗਿਣਦੀ ਨੇ ਕਿਹਾ। ਕੋਈ ਗੱਲ ਨਹੀਂ ਬੀਬੀ ਜੀ, ਤੁਸੀਂ ਖਾਓ ਜਿੰਨੀ ਖਾਣੀ ਹੈ, ਬਾਕੀ ਪਰੀ ਪਰੀ ਵਾਸਤੇ ਰੱਖ ਲਓਗੇ, ਫਿਰ ਖਾ ਲਓਗੇ, ਮੀਤੋ ਨੇ ਉੱਠਦੀ ਨੇ ਕਿਹਾ। ਠੀਕ ਹੈ ਧੀਏ, ਜਿਉਂਦੀ ਵਸਦੀ ਰਹਿ, ਵਾਹਿਗੁਰੂ ਭਾਗ ਲਗਾਏ ਰੱਖੇ। ਬੀਬੀ ਅਸੀਸਾਂ ਦੇ ਰਹੀ ਸੀ ਤੇ ਮੀਤੋ ਬੀਬੀ ਦੇ ਪੈਰੀਂ ਹੱਥ ਲਗਾ ਗੇਟ ਤੋਂ ਬਾਹਰ ਚਲੀ ਗਈ। ਉਸ ਤੋਂ ਬਾਅਦ ਬੀਬੀ ਥੋੜ੍ਹਾ ਬਹੁਤ ਖਿਲਰਿਆ ਸਮਾਨ ਸਮੇਟਣ ਲੱਗੀ ਰਹੀ। ਪਰੀ ਟੀਵੀ ਦੇਖਣ 'ਚ ਵਿਅਸਤ ਸੀ। ਗਿਆਰਾਂ ਕੁ ਵਜੇ ਹਰੀ ਆਇਆ। ਬੀਬੀ ਨੂੰ ਮੱਥਾ ਟੇਕ ਉਹ ਹਾਲ ਚਾਲ ਪੁੱਛਣ ਲੱਗਾ। ਬੀਬੀ ਉਸਨੂੰ ਅੰਦਰ ਲੈ ਗਈ ਤੇ ਪੁੱਛਿਆ, ਆਜਾ ਬਹਿ ਜਾ ਪੁੱਤ, ਹੋਰ ਸੁਣਾ ਘਰ ਪਰਿਵਾਰ, ਬਾਲ ਬੱਚੇ ਠੀਕ ਠਾਕ ਨੇ? ਬੱਚੇ ਤਾਂ ਠੀਕ ਠਾਕ ਹਨ ਬੀਬੀ ਜੀ, ਪਰ ਤੁਹਾਡੀ ਨੂੰਹ ਨੂੰ ਟਾਈਫਾਈਡ ਹੋ ਗਿਆ। ਬਹੁਤਾ ਕੰਮ ਨਹੀਂ ਹੁੰਦਾ, ਮੈਂ ਹੀ ਸਵੇਰੇ ਕਰ ਕਰਕੇ ਆਉਂਦਾ। ਬੱਚੇ ਤਾਂ ਹਜੇ ਛੋਟੇ ਹਨ, ਪੱਕੀ ਪਕਾਈ ਹੀ ਖਾ ਸਕਦੇ ਹਨ, ਅਜੇ ਆਪ ਪਕਾਉਣ ਜੋਗੇ ਨਹੀਂ ਹੋਏ, ਹਰੀ ਨੇ ਬੀਬੀ ਨੂੰ ਦੱਸਿਆ ਤੇ ਨਾਲ ਹੀ ਪੁੱਛਿਆ, ਤੁਸੀਂ ਦੱਸੋ ਠੀਕ ਠਾਕ ਹੋ, ਪਰੀ ਦਾ ਕੀ ਹਾਲ ਹੈ? ਮੈਂ ਤਾਂ ਠੀਕ ਹਾਂ ਪੁੱਤ, ਪਰ ਅੱਜ ਪਰੀ ਘਰ ਹੀ ਹੈ, ਉਸਨੂੰ ਪੁੱਛ ਲੈ ਹਾਲ ਚਾਲ। ਯਾਦ ਕਰਦੀ ਹੁੰਦੀ ਆ ਤੈਨੂੰ ਬਹੁਤ, ਨਾਲੇ ਰੋਹਿਤ ਨੂੰ। ਗੱਲ ਕਰਦਿਆਂ ਬੀਬੀ ਨੇ ਪਰੀ ਨੂੰ ਆਵਾਜ਼ ਮਾਰੀ। ਬੀਬੀ ਦੀ ਆਵਾਜ਼ ਸੁਣ ਕਾਹਲੀ ਵਿੱਚ ਪਰੀ ਪੁੱਠੀਆਂ ਚੱਪਲਾਂ ਪਾ ਕੇ ਦੂਜੇ ਕਮਰੇ ਵਿੱਚ ਆਈ। ਹਰੀ ਨੂੰ ਸੋਫੇ 'ਤੇ ਬੈਠ ਦੇਖ ਭੱਜ ਕੇ ਉਸਦੇ ਕੋਲ ਚਲੀ ਗਈ। ਕੀ ਗੱਲ, ਅੱਜ ਮੇਰਾ ਪੁੱਤ ਸਕੂਲ ਨਹੀਂ ਗਿਆ? ਹਰੀ ਨੇ ਉਸਦੀ ਗੱਲ ਗੱਲ੍ਹ ਚੁੰਮਦਿਆਂ ਪੁੱਛਿਆ। ਚਾਚੂ, ਬੀਬੀ ਨਹੀਂ ਉੱਠੀ ਅੱਜ, ਫੇਰ ਮੈਂ ਲੇਟ ਹੋ ਗਿਆ। ਬੱਸ ਨਿਕਲ ਗਈ ਸੀ ਨਾ ਤਾਂ ਕਰਕੇ। ਹਰੀ ਚਾਚਾ, ਹਰੀ ਚਾਚਾ, ਰੋਹਿਤ ਵੀਰਾ ਨਹੀਂ ਆਇਆ?
ਕਾਰ ਲੈ ਕੇ, ਮੈਂ ਝੂਟਾ ਲੈਣਾ ਸੀ ਕਾਰ ਵਿੱਚ। ਉਹ ਹਰੀ ਨੂੰ ਆਪਣੀਆਂ ਹੀ ਗੱਲਾਂ ਵਿੱਚ ਉਲਝਾ ਰਹੀ ਸੀ। ਆਏਗਾ ਪੁੱਤ, ਤੇਰਾ ਵੀਰਾ ਵੀ ਆਏਗਾ, ਤੂੰ ਆਹ ਚਾਕਲੇਟ ਖਾ ਲੈ, ਨਾਲੇ ਟੀਵੀ ਦੇਖ ਲੈ, ਮੈਂ ਬੀਬੀ ਨਾਲ ਗੱਲ ਕਰਨੀ ਹੈ। ਹਰੀ ਨੇ ਆਪਣੀ ਕਮੀਜ਼ ਦੀ ਉੱਪਰਲੀ ਜੇਬ ਵਿੱਚੋਂ ਚਾਕਲੇਟ ਕੱਢ ਕੇ ਪਰੀ ਨੂੰ ਫੜਾ ਦਿੱਤੀ। ਪਰੀ ਦੂਜੇ ਕਮਰੇ ਵਿੱਚ ਚਲੀ ਗਈ। ਉਹ ਸਿਆਣੀ ਸੀ, ਜਿਵੇਂ ਵੀ ਕੋਈ ਵੱਡਾ ਕਹਿੰਦਾ ਝੱਟ ਕਹਿਣਾ ਮੰਨ ਲੈਂਦੀ ਸੀ। ਸ਼ਾਇਦ ਰੱਬ ਨੇ ਉਸਦੇ ਮਾਂ-ਬਾਪ ਖੋ ਕੇ ਉਸਨੂੰ ਸਬਰ ਵਾਲੀ ਬਣਾ ਦਿੱਤਾ ਸੀ। ਉਹ ਕਿਸੇ ਚੀਜ਼ ਦੀ ਬਹੁਤੀ ਜਿੱਦ ਵੀ ਨਹੀਂ ਸੀ ਕਰਦੀ। ਹਾਂ, ਜਦੋਂ ਹਰੀ ਆਉਂਦਾ ਉਸਨੂੰ ਚਾਕਲੇਟ ਦੀ ਜ਼ਰੂਰ ਤਾਂਘ ਰਹਿੰਦੀ। ਬੇਸ਼ੱਕ ਦੇਵ ਵੀ ਆਪਣੀ ਧੀ ਦੀ ਹਰ ਰੀਝ ਪੁਗਾਉਂਦਾ ਸੀ, ਪਰ ਇਹ ਚਾਕਲੇਟ ਵਾਲੀ ਆਦਤ ਦੇਵ ਦੇ ਹੁੰਦੇ ਤੋਂ ਹੀ ਹਰੀ ਨੇ ਪਰੀ ਨੂੰ ਪਾ ਦਿੱਤੀ ਸੀ, ਜੋ ਉਸ ਤੋਂ ਬਾਅਦ ਵੀ ਨਿਭਾ ਰਿਹਾ ਸੀ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਅਗਰ ਤੁਹਾਨੂੰ ਮੇਰੀ ਸਟੋਰੀ ਚੰਗੀ ਲੱਗਦੀ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਮੇਰੀ ਸਟੋਰੀ ਨੂੰ ਸੁਣਦੇ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਮੇਰੀ ਸਟੋਰੀ ਨੂੰ ਵੀ ਪੂਰਾ ਸੁਣਿਆ ਕਰੋ। ਉਸ ਦੇ ਲਈ thank you.